ਮੌਕੇ ਦੇ ਭਾਜੀ ਬਸ ਗੱਡੀ ਆਪਣੀ ਜਗ੍ਹਾ ਮੰਗਿਆ ਬਸ ਗੱਡੀ ਤੀ ਮਾੜੀ ਹੈ ਮੈਂ ਸਾਈਡ ਨੂੰ ਕਰ ਲਓ ਅਗਲਾ ਗਲਮੇ ਆਣ ਕੇ ਪੈਂਡਾ ਬਸ ਤੁਸੀਂ ਉਹਨਾਂ ਨੂੰ ਜਾਣਦੇ ਸੀ ਨਹੀਂ ਆਪਾਂ ਨਹੀਂ ਜਾਣਦੇ ਉਹਨਾਂ ਤੇ ਉਹ ਕੀ ਉਹਨਾਂ ਵੱਲੋਂ ਕੋਈ ਕੀ ਚਲਾਇਆ ਗਿਆ ਵਾ ਉਹਨਾਂ ਦਾ ਕੋ ਫਾਇਰ ਚਲਾਇਆ ਗਿਆ ਠੀਕ ਤੇ ਤੇਰੇ ਕਿਥੇ ਲੱਗੀ ਮੇਰੇ ਪਾਰ ਚ ਲੱਗੀ ਭਾਜੀ ਤੇ ਮੈਂ ਕਿਥੇ ਲੱਗੀ ਕਿਹੜੀ ਜਗ੍ਹਾ ਦੀ ਇਹ ਵਾਰ ਦਾ ਤੇ ਇਹ ਵਾਰ ਬਾਤ ਹੈ ਕੀ ਆ ਸਾਧੂਆਂ ਨੇ ਭੱਲੇ ਸਾਦੂ ਮਹਲੇ ਟਾਵਰ ਰੋਡ ਤੇ ਟਾਵਰ ਰੋਡ ਸਾਦੂ ਮਹਲੇ ਹਾਂਜੀ ਤੇ ਜਿਹੜੇ ਤੇਰੇ ਨਾਲ ਮੁੜਾ ਇਹਦਾ ਕੀ ਨਾਮ ਆ ਇਹਦਾ ਨਾਮ ਚੰਦਰ ਕੁਮਾਰ ਇਹਦੇ ਵੀ ਲੱਗੀਆਂ ਹਾਂਜੀ ਇਹਦੀ ਕਿੰਨੀਆਂ ਲੱਗੀਆਂ ਇਹਦੇ 3-4 ਲੱਗੀਆਂ ਜੀ ਤੇ ਜਿਨ੍ਹਾਂ ਨੇ ਗੋਲੀ ਚਲਾਈ ਉਹਨਾਂ ਦਾ ਕੋਈ ਜਾਣ ਪਛਾਣ ਨਹੀਂ ਸਾਡੀ ਕੋਈ ਜਾਣ ਪਛਾਣ ਨਹੀਂ ਹੈ ਨਹੀਂ ਉਹਨਾਂ ਨਾਲ ਮੇਰੀ ਕੋਈ ਲੈਣ ਦੇਣ ਨਹੀਂ ਹੈਗਾ ਭਾਈ ਉਹ ਕਿਤੇ ਕੱਤਿਓ ਚਲੋ ਹਾਂਜੀ ਮੈਂ ਆਪਣੀ ਪਛਾਣ ਕਰਨ ਲਈ ਤੇ ਉਹਨਾਂ ਨੇ ਮੇਰੇ ਤੇ ਹਮਲਾ ਕੀਤਾ ਨਾਲ ਮੇਰੇ ਹਰਤੇ ਗੋਲੀ ਤੇ ਲਾਈ ਕਿਹ ਜਰਾ ਸੋਰਾ ਬਾਈਟਾ ਸੋਰਾ ਪੱਗਤ ਹੈਗੀ ਆ ਹੋਰ ਫਕਤ ਹੋਇਆ ਕੀ ਸੀ ਉਸੇ ਕੋਲੇ ਹਾਂਜੀ ਹੋਇਆ ਕੀ ਸੀ ਹੋਇਆ ਕੁਛ ਨਹੀਂ ਬਸ ਮੈਂ ਉਹਨੂੰ ਗਿਆ ਮੰਗਿਆ ਗੱਡੀ ਦਾ ਉੱਤਰ ਕੇ ਉਹਨਾਂ ਨੇ दारू ਜ਼ਿਆਦਾ ਪੀਤੀ ਸੀ ਉੱਤਰ ਕੇ ਮੇਰੇ ਗਲੇ ਵਿੱਚ ਪਏ ਮੈਂ ਉੱਤਰ ਕੇ ਮੈਂ ਭਾਜੀ ਮੈਂ ਤੁਹਾਨੂੰ ਕੀ ਕਿਹਾ ਵਾ ਉਨਨਾਂ ਨੇ ਹਾਦੀ ਕੇ ਮੇਰੇ ਪੜਤੀ ਹੋਣ ਦੀ ਬਾਤ ਸਹੀ ਗੱਲ ਪੜੀ ਪਛਾਣ ਨਹੀਂ ਬੰਦੇ ਨੂੰ ਨਹੀਂ ਆਉਂਦਾ ਨਾ ਨਾ ਮੇਰੀ ਪਛਾਣ ਨਹੀਂ ਕਾਰਦੇ ਉਹ ਗੱਡੀ ਤੇ ਹਾਂਜੀ ਮੈਨੂੰ ਗੱਡੀ ਦੀ ਪਛਾਣ ਨਹੀਂ ਹੋਈ ਮੈਂ A20 ਤੇ ਹਾਂ ਤੁਸੀਂ ਕਾਰਦੇ ਹੋ ਉਹ ਵੀ ਕਾਰਦੇ ਹਾਂ ਹਾਂਜੀ ਮਨਨੋ ਕਿ ਪਛਾਣ ਉਹਨਾਂ ਨੇ ਕਿ ਮੈਂ ਕਿਹਾ ਮੈਂ ਜਗ੍ਹਾ ਤੋਂ ਥੋੜੀ ਜੀ ਜੇ ਰਸਤਾ ਮੰਗਿਆ ਜੀ ਹਾਂਜੀ ਉਹ ਆਪਣੀ ਗਰਲਫ੍ਰੈਂਡ ਨਾਲ ਹੈ ਉਹਨੇ ਮੈਨੂੰ ਜਾਣ ਲਾਣੀ ਬਸ ਉਹਦੀ ਗਰਲਫ੍ਰੈਂਡ ਬਸ ਇਹ ਗੱਲ ਹੋਈ ਨਹੀਂ ਜਾਣਦਾ ਵੀ ਜੀ ਨੋਵਾਂ ਨੋਨ ਨਹੀਂ ਜਾਣਦਾ ਨਹੀਂ ਜਾਣਦਾ ਅਸ਼ਾ ਜੀ ਕੀ ਨਾਮ ਮੇਰਾ ਸ਼ੋਕਮਰ ਸ਼ੋਕਮਰ ਜੀ ਕੀ ਹੋਇਆ ਹੈ ਪਤਾ ਹੀ ਨਹੀਂ ਸਾਨੂੰ ਤੇ ਆਪਾਂ ਦੇ ਘਰ ਬੇਟੇ ਕੋਈ ਡੈਥ ਹੋਈ ਉੱਥੇ ਬੈਠੇ ਆ ਤੇ ਆਪਾਂ ਨੂੰ ਨਹੀਂ ਕੋਈ ਪਤਾ ਹੋਇਆ ਤੇ ਇਹ ਜਿਹੜੇ ਮੁੰਡਿਆਂ ਦੇ ਗੋਲੀਆਂ ਲੱਗੀਆਂ ਨੇ ਇਹ ਕੀ ਇਹ ਕਿੱਦਾਂ ਲੱਗੀਆਂ ਨੇ ਕੋਈ ਮਾੜਾ ਮੋੜਾ ਪਤਾ ਨਾ ਮੈਂ ਕਿਹਾ ਮਤਲਬ ਇਹ ਨਹੀਂ ਹਰ ਕੇ ਹੋਣ ਮੇਰਾ ਬੇਟਾ ਲੱਗਦਾ ਬੇਟਾ ਲੱਗਦਾ ਤੇ ਕੀ ਹੋਇਆ ਕੀ ਮੈਂ ਕਿਹਾ ਪਤਾ ਹੀ ਨਹੀਂ ਸਾਨੂੰ ਬਿਲਕੁਲ ਕਿਸੇ ਚੀਜ਼ ਦਾ ਪਤਾ ਹੀ ਨਹੀਂ ਹੈ ਡਾਕਟਰ ਨੇ ਦੱਸਿਆ ਵੀ ਗੋਲੀਆਂ ਵਰਸਰ ਨਿਕਲਦੀਆਂ ਇੱਥੇ ਹੈ ਕੋਈ ਨਹੀਂ ਬਸ ਇੰਨਾ ਹੀ ਹੈ ਫੇ ਲੈ ਜਾ ਗੋਡੇ ਦੇ ਗੋਲੀ ਲੱਗੀਆਂ ਕੋਈ ਨਾ ਦੀ ਕੋਈ ਲਾਕ ਡਾਟ ਆ ਕੀ ਕੋਈ ਮਤਲਬ ਹੀ ਨਹੀਂ ਅੱਜ ਤੱਕ ਨਹੀਂ ਸਾਡੇ ਬੱਚਿਆਂ ਨੇ ਕੀਤੀ ਕਦੇ ਲਾਕ ਡਾਟ ਅੱਜ ਤੱਕ ਨਹੀਂ ਕਰੀ ਆਪਣੇ ਕੰਮ ਤੇ ਜਾਂਦੇ ਆਪਣੇ ਕੰਮ ਧੁਕਾਰ ਤੇ ਬੱਚਿਆਂ ਨੇ ਕੋਈ ਦੱਸਿਆ ਹੋਣਾ ਜਿਹੜੇ ਗੋਲੀਆਂ ਚ ਲੱਗ ਗਏ ਨੇ ਕੋਣ ਸੀ ਕੋਈ ਮੈਂ ਕਿਹਾ ਸਿਰਫ ਸਾਨੂੰ ਇੰਨਾ ਹੀ ਕਿਹਾ ਵੀ ਗੋਲੀ ਲੱਗੀ ਹੈ ਤੇ ਇੱਥੇ ਆ ਜਾਓ ਹਸਪੀਟਲ ਬਸ ਇੰਨਾ ਹੀ ਬਸ ਆਇਆ ਠੀਕ ਨਾ ਆਪਾਂ ਕੀ ਮੰਗ ਕਰਦੇ ਆਪਾਂ ਕੀ ਮੰਗ ਕਰਨੀ ਜੀ ਜੇ ਉਹਨਾਂ ਦੀ ਕੋਈ ਰਜਿਸ ਹੋਏਗੀ ਬੱਚਿਆਂ ਨਾਲ ਤੇ ਭਰਾ ਨੂੰ ਮਾਫੀ ਦੇਣ ਉਹ ਛੇਰੀ ਹੋਰ ਕੀ ਆਹੀ ਕਹਿ ਸਕਦੇ ਆਪਾਂ ਕੋਈ ਇਹੋ ਜੀ ਗੱਲ ਹੀ ਨਹੀਂ ਨਾਲ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਪ੍ਰਸ਼ਾਸਨ ਕੋ ਕਾਦੀ ਮੰਗ ਆਪਾਂ ਕਰਨੀ ਹੈ ਕੋਈ ਮੰਗ ਨਹੀਂ ਕਰਦੇ ਆਪਾਂ ਕਹਿੰਨੇ ਬਰ ਰਾਜੀ ਬਾਜੀ ਰਹਿਣ ਸਾਰੇ ਆਪਣੇ ਘਰ ਬਸ ਪਤਾ ਕੀ ਆ ਨਾ ਇਹਨਾਂ ਚੀਜ਼ਾਂ 'ਚ ਕੁਛ ਹੈਗਾ ਤੇ ਨਾ ਹੀ ਨਿਕਲਣਾ ਉਹ ਵੀ ਰਾਜੀ ਰਹਿਣ ਜਿੰਨਾ ਚਲਾਈ ਤੇ ਇਹ ਵੀ ਰਾਜੀ ਰਹਿਣ ਆਪਣੇ ਘਰ ਸਿੱਧੀ ਜੀ ਗੱਲ ਹੈ ਆਪਾਂ ਨਾ ਕਿਸੇ ਨਾ ਕਿਤੇ ਰੰਜਿਸ਼ ਰੱਖੀ ਕਾਰੋਬਾਰ ਵਾਲੇ ਬੰਦੇ ਆ ਰੰਜਿਸ਼ ਰੱਖਣੀ ਨਹੀਂ ਰੰਜਿਸ਼ ਆ ਗਈ ਨਹੀਂ ਤੁਹਾਡਾ ਕਿਹੜਾ ਕੋਈ ਦੁਸ਼ਮਣ ਹੈ ਨਾ ਹੀ ਕਿਸੇ ਦੇ ਦੁਸ਼ਮਣਾਂ ਅਜ ਤੱਕ ਅਹੀ 10 ਸਾਲਾਂ ਹੀ ਨਾ ਕਿਸ ਨੂੰ ਹੋਏ ਕਿਹਾ ਦੇ ਨਾ ਖਵਾਇਆ ਜੀ ਕਿਹਾ ਦੇ ਦਿਖਵਾਇਆ ਜੀ ਰਮਪਰੀ ਸੇ ਪੰਨੋ ਫਾਰਮੇਸੀ ਅਫਸਰ ਸਿਵਲ ਹਸਪਤਲ ਪਟਿਆਲਾ ਸਾਡੇ ਕੋਲ ਜੀ ਦੋ ਕੇਸ ਆਏ ਆ ਇਹ ਜੀ ਪਹਿਲਾ ਹੈਗਾ ਜੀ ਚੰਦਨ ਕੁਮਾਰ ਇਹਦੀ ਉਮਰ ਹੈ ਜੀ 23 ਸਾਲ son of ਅਸ਼ੋਕ ਕੁਮਾਰ ਇਹਦੀ ਰੈਸ਼ ਹੈ ਕਿ ਜੀ ਮੁਰਗੀ ਮੁਲਾ ਬਟਾਲਾ ਇਹਦੇ ਵੀ ਗਨਸ਼ਾਟ ਹੈ ਲੱਤਾਂ ਤੇ ਜੀ ਗੋਲੀ ਵੱਜੀ ਆ ਦੂਜਾ ਹੈਗਾ ਜੀ ਸੌਰਵ ਭਗਤ ਇਹਦੀ ਉਮਰ ਹੈ 24 ਸਾਲ ਸਨ ਉਹ ਰਜਿੰਦਰ ਕੁਮਾਰ ਇਹਦਾ ਰੈਜੀਡੈਂਸ ਹੈਗਾ ਜੀ ਭੁੱਲਰ ਰੋਡ ਬਟਾਲਾ ਇਹਦੇ ਵੀ ਗਣ ਛੋਟਾ ਜੀ ਗੋਲੀ ਗੋਲੀ ਲੱਗੀ ਆ ਅਸੀਂ ਇਹਦਾ ਇਲਾਜ ਕਰ ਦਿੱਤਾ ਇਹਨੂੰ ਮਤਲਬ ਮੈਡੀਸਨ ਦੇ ਦਿੱਤੀ ਆ ਡ੍ਰਿਪ ਲਾਤੀ ਸਾਰਾ ਟ੍ਰੀਟਮੈਂਟ ਕਰਕੇ ਇਹਨਾਂ ਨੂੰ ਅਸੀਂ ਹਮਸਾਰੀ ਕੋਈ ਨਾਨਕ ਹਸਪਤਾਲ ਰੈਫਰ ਕਰ ਦਿੱਤਾ ਕੀ ਮੈਡੀਸਨ ਆ ਮੁੜਿਆ ਬੱਚੇ ਠੀਕ ਨੇ ਪਰ ਗੋਲੀ ਲੱਗੀ ਆ ਬੱਚਿਆਂ ਦੇ ਬੱਚੇ ਲੱਤਾਂ ਤੇ ਲੱਗੀਆਂ ਹੋਰ ਵੀ ਕੋਈ ਤੁਹਾਨੂੰ ਇਨਫੋਰਮੇਸ਼ਨ ਆ ਕੋਈ ਕੋਈ ਬੰਦਾ ਹੈਗਾ ਵੈਸੇ ਨੇ ਆਰਡਰ ਵਿੱਚ ਸਸਾਨ ਕੋਈ ਸਾਡੇ ਕੋਲ ਦੋ ਹੀ ਆਇਆ ਜੀ 11:00 ਵਜੇ ਤੇ 10 ਮਿੰਟ ਤੇ ਆਏਗਾ ਤੇ ਦੋਨਾਂ ਦੇ ਕਿੰਨੇ ਲੱਗਿਆ ਬੜੀ ਦੋਵਾਂ ਦੇ 2-2 3-3 ਇੱਕ-ਇੱਕ ਦੋ-ਦੋ ਗੋਲੀਆਂ ਬਚੀਆਂ ਜੀ ਦੋ-ਦੋ ਦਿੰਨੇ ਗੋਲੀਆਂ ਬਚੀਆਂ ਹਾਂ ਜੀ ਦੋਨਾਂ ਦੇ ਲੱਤਾਂ ਦੇ ਲੱਤਾਂ ਦੇ ਬਚੀਆਂ ਜੀ ਲੱਤਾਂ ਤੇ ਗੋਡਿਆਂ ਤੇ ਪੱਟਾਂ ਤੇ ਹਾਂਜੀ ਇਹ ਬਚੀਆਂ ਨੇ ਗੋਲੀਆਂ ਲੱਤ ਠੀਕ ਤਾਂ ਇਹ ਹਾਂ ਐਨ ਆਮ